ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਹੀਂ ਤੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ। ਬੱਚਾ ਪੈਰ ਤਾਂ ਹੀ ਜਾਊਗਾ। ਨਿੱਜੀ ਵਿਚਾਰ ਤੋਂ ਇਹੋ ਹੀ ਪਤਾ ਲੱਗਦਾ ਹੈ ਕਿ ਨਾਮ ਤਾਂ ਜੁਗਾਂ ਜੁਗੰਤਰਾਂ ਤੋਂ ਜਪਦਾ ਹੈ ਇਨਸਾਨ, ਔਰ ਨਾਮ ਜਪਦਿਆਂ ਜਪਦਿਆਂ ਹੰਕਾਰ ਵੀ ਹੋਇਆ, ਨਾਮ ਜਪਦਿਆਂ ਜਪਦਿਆਂ ਹੰਕਾਰ ਵੀ ਹੋਇਆ। ਨਾਮ ਦੇ ਨਾਲੋਂ ਮੈਂ ਵੱਡਾ ਤਾਂ ਨਹੀਂ ਕਹਿੰਦਾ, ਪਰ ਕਹਿਣ ਵਿੱਚ ਕੋਈ ਗੁਰੇਜ਼ ਵੀ ਨਹੀਂ, ਆਚਾਰ ਸਭ ਤੋਂ ਵੱਡਾ ਹੈ। ਆਚਾਰ ਸਭ ਤੋਂ ਵੱਡਾ, ਭਾਵ ਰੱਬੀ ਗੁਣ, ਚੰਗਾ ਵਿਵਹਾਰ ਕਿਸੇ ਨਾਲ ਰੱਖਣਾ, ਸੱਚ ਬੋਲਣਾ, ਹੱਕ ਦੀ ਕਮਾਈ ਖਾਣੀ, ਬੇਈਮਾਨੀ, ਹੇਰਾਫੇਰੀ, ਠੱਗੀ ਠੋਰੀ ਤੋਂ ਬਚਣਾ, ਇਹ ਸਾਰਾ ਉੱਚਾ ਆਚਾਰ ਤਾਂ ਹੈ, ਰੱਬੀ ਗੁਣ ਹੀ ਨੇ। ਪਿਛਲੇ ਕੱਲ੍ਹ ਸਾਨੂੰ ਸਮਝਾਈ, ਕਹਿੰਦੇ ਨਾਮ ਹੈ ਤਾਂ ਵੱਡਾ, ਪਰ ਕਈ ਵਾਰ ਨਾਮ ਜਪਦਿਆਂ ਜਪਦਿਆਂ ਬੰਦੇ ਨੂੰ ਹੰਕਾਰ ਹੋ ਜਾਂਦਾ। ਇਸ ਵਾਸਤੇ ਪਾਤਸ਼ਾਹ ਨੇ ਕਿਹਾ ਨਾਮ ਨਾਲੋਂ ਵੱਡਾ ਆਚਾਰ ਹੈ।
ਤੇ ਪਾਤਸ਼ਾਹ ਨੇ ਸਾਨੂੰ ਲਿਖ ਕੇ ਦਿੱਤੀ ਇਹ ਗੱਲ, ਐਵੇਂ ਨਹੀਂ, ਜ਼ਬਾਨੀ ਕਲਾਮੀ ਨਹੀਂ ਇਹ ਗੱਲ ਕੀਤੀ ਸਾਨੂੰ ਪਾਤਸ਼ਾਹ ਨੇ। ਉਹ ਕਹਿੰਦੇ, ਮੀਠੀ ਵੇਦ ਪੜ੍ਹੇ ਮੁਖ ਮੀਠੀ ਬਾਣੀ, ਜੀਆਂ ਕੋਤ ਨ ਸੰਗੇ ਪ੍ਰਾਣੀ। ਕਹਿੰਦੇ ਮੂੰਹ ਤੋਂ ਮਿੱਠੀ ਬਾਣੀ ਬੋਲਦਾ, ਨਾਮ ਜਪਦਾ ਏ, ਪਰ ਜੀਵਾਂ ਨੂੰ ਮਾਰ ਮਾਰ ਖਾਈ ਜਾਂਦਾ ਜਾਂ ਲੁੱਟ ਲੁੱਟ ਖਾਈ ਜਾਂਦਾ। ਇਹ ਕਿੱਧਰ ਦਾ ਤੇਰਾ ਵਿਹਾਰ ਹੈ? ਇਹ ਵਿਹਾਰ ਤੇਰਾ ਠੀਕ ਨਹੀਂ। ਸੱਚ ਜਾਣੀ ਦੁਨੀਆ ਨੇ ਗੱਲ ਕਹੀ ਹੈ, ਪੀਰਾਂ ਪੈਗੰਬਰਾਂ ਅਵਤਾਰਾਂ ਨੇ, ਨਾਮ ਜਪੋ, ਨਾਮ ਸਭ ਤੋਂ ਵੱਡਾ ਹੈ। ਜਿਨ੍ਹਾਂ ਦੀ ਆਪਾਂ ਜੀਵਨ ਦੀ ਕਥਾ ਵਿਚਾਰ ਕਰ ਰਹੇ ਨਾ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਇਹਨਾਂ ਨੇ ਇੱਕ ਗੱਲ ਕਹੀ, ਨਾਮੋ ਓਰੇ ਸਭ ਕੋ ਉੱਪਰ ਸੱਚ ਆਚਾਰ। ਨਾਮ ਤੋਂ ਸਭ ਦੁਨੀਆ ਨੇ ਕਿਹਾ ਵੀ ਸਭ ਤੋਂ ਸਭ ਕੁਝ ਥੱਲੇ ਹੈ। ਨਾਮ ਦੀ ਵਡਿਆਈ ਬਹੁਤ ਹੋਈ ਗੁਰਬਾਣੀ ਵਿੱਚ। ਨਾਮ ਦੀ ਗੁਰਬਾਣੀ 'ਚ ਬਹੁਤ ਵੱਡੀ ਵਡਿਆਈ ਹੋਈ, ਪਰ ਪਾਤਸ਼ਾਹ ਨੇ ਕਿਹਾ ਇਹਦੇ ਨਾਲੋਂ ਵੀ ਜ਼ਿਆਦਾ ਵੱਡੀ ਤਾਂ ਵਡਿਆਈ ਤਾਂ ਮਿਲੂਗੀ ਇਨਸਾਨ, ਜੇ ਤੇਰਾ ਉੱਚਾ ਸੁੱਚਾ ਆਚਾਰ ਹੋਊ ਤਾਂ। ਨਿੰਦਿਆ ਚੁਗਲੀ, ਹੇਰਾ ਫੇਰੀ, ਬੇਈਮਾਨੀ, ਠੱਗੀ ਠੋਰੀ ਤੋਂ ਬਚ ਜਾਵੇਂਗਾ ਤਾਂ। ਇਹ ਸਾਰੇ ਰੱਬੀ ਗੁਣ ਹੈ। ਨਾਮੋ ਓਰੇ ਸਭ ਕੋ ਉੱਪਰ ਸੱਚ ਆਚਾਰ, ਨਾਮ ਤੋਂ ਵੀ ਉੱਚਾ ਸੁੱਚਾ ਆਚਾਰ ਸਾਡਾ ਜੀਵਨ ਦਾ, ਜੀਵਨ ਜਾਚ। ਇਸ ਵਾਸਤੇ ਆਓ ਆਪਾਂ ਸਤਿਗੁਰਾਂ ਦੇ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਸਾਡਾ ਆਇਆ ਸੰਸਾਰ ਤੇ ਸਫਲ ਹੋ ਜਾਵੇ। ਆਪਾਂ ਕੱਲ੍ਹ ਵਿਚਾਰ ਕਰ ਰਹੇ ਸੀ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮੱਕਾ ਮਦੀਨੇ ਉੱਥੋਂ ਦੇ ਪੀਰਾਂ ਫਕੀਰਾਂ ਧਰਮੀ ਬੰਦਿਆਂ ਨੂੰ, ਔਰ ਧਰਮ ਵੀ ਸੀ ਤੇ ਅਗਿਆਨਤਾ ਵੀ ਸੀ, ਧਰਮ ਵੀ ਸੀ ਉਹਨਾਂ ਕੋਲ ਤੇ ਅਗਿਆਨਤਾ ਵੀ ਸੀ। ਉਹਨਾਂ ਨੂੰ ਜੀਵਨ ਜਾਚ ਦੇ ਕੇ ਭੈਣ ਬੀਬੀ ਨਾਨਕੀ ਨੇ ਯਾਦ ਕੀਤਾ। ਪਿਛਲੇ ਟਾਈਮ ਯਾਦ ਕੀਤਾ ਤਾਂ 7 ਕੁ ਵਜੇ ਪਾਤਸ਼ਾਹ ਜੀ ਉਹਨਾਂ ਕੋਲ, ਬੀਬੀ ਕੋਲ ਪਹੁੰਚ ਗਏ। ਆਪਾਂ ਕੱਲ੍ਹ ਇੱਥੋਂ ਤੱਕ ਵਿਚਾਰ ਕੀਤੀ ਸੀ। ਜ਼ਿਆਦਾ ਕਹਿਣ ਤੇ, ਜ਼ਿਆਦਾ ਮਜਬੂਰ ਕਰਨ ਤੇ ਪਾਤਸ਼ਾਹ ਜੀ ਰਾਤ ਉੱਥੇ ਰਹੇ। ਬੀਬੀ ਨਾਨਕੀ ਨੇ ਕਿਹਾ, ਤੁਲਸਾ ਬਾਈ ਨੇ ਕਿਹਾ, ਮਰਦਾਨਾ ਜੀ ਨੇ ਕਿਹਾ, ਜ਼ਿਆਦਾ ਕਹਿਣ ਤੇ ਰਾਤ ਟਿਕੇ, ਆਰਾਮ ਕੀਤਾ, ਅੰਮ੍ਰਿਤ ਵੇਲਾ ਹੋਇਆ। ਪਾਤਸ਼ਾਹ ਕਹਿੰਦੇ, ਭੈਣ, ਸਾਡੀ ਵਾਟ ਬਹੁਤ ਲੰਬੀ, ਹੁਣ ਤੂੰ ਸਾਨੂੰ ਜਾਣ ਦੇ। ਭੈਣ ਨੇ ਪੁੱਛਿਆ, ਕਹਿਣ ਲੱਗੀ, ਵੀਰ ਜੀ, ਹੁਣ ਦੱਸੋ ਕਦੋਂ ਆਓਗੇ, ਹੁਣ ਕਦੋਂ ਆਓਗੇ? ਬਹੁਤ ਚਿਰਾਂ ਤੋਂ ਮਿਲੇ ਤੇ ਹੁਣ ਕਦੋਂ ਦਿਓਗੇ ਦਰਸ਼ਨ ਆਣ ਕੇ? ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭੈਣ ਮੇਰੀਏ, ਤੂੰ ਜਦੋਂ ਵੀ ਯਾਦ ਕਰੇ ਮੈਂ ਤੇਰੇ ਕੋਲ ਹੋਊਂਗਾ, ਜਦੋਂ ਵੀ ਯਾਦ ਕਰੇ ਉਦੋਂ ਹੀ ਤੇਰੇ ਕੋਲ ਹੋਊਂਗਾ। ਇਹ ਨਾ ਕਹਿ ਵੀ ਕਦੋਂ ਆਵੇਂਗਾ, ਇਹ ਗੱਲ ਨਹੀਂ ਕਹਿਣੀ ਵੀ ਕਦੋਂ ਆਵੇਂਗਾ, ਕਦੋਂ ਦਾ ਮਤਲਬ ਨਹੀਂ, ਤੂੰ ਜਦੋਂ ਵੀ ਯਾਦ ਕਰੇ ਮੈਂ ਤੇਰੇ ਕੋਲ ਹੋਊਂਗਾ, ਪਰ ਖੁਸ਼ੀ ਖੁਸ਼ੀ ਸਾਨੂੰ ਛੁੱਟੀ ਦਿਓ, ਅਸੀਂ ਜਾਣਾ। ਤਾਂ ਆਪਾਂ ਕੱਲ੍ਹ ਵਿਚਾਰ ਕੀਤੀ ਸੀ ਕਿ ਉੱਥੋਂ ਸੁਮੇਰ ਪਰਬਤ ਨੂੰ ਤਿਆਰ ਹੋ ਗਏ ਪਾਤਸ਼ਾਹ। ਮਰਦਾਨਾ ਨੂੰ ਸਲਾਹ ਮਰਦਾਨੇ ਨਾਲ ਕਰ ਲੈਂਦੇ, ਸਰਦਾਰ ਮਰਦਾਨੇ ਨਾਲ ਸਲਾਹ ਬੜੀ ਕਰਦੇ। ਮਰਦਾਨਾ ਗੁਰੂ ਨਾਨਕ ਸਾਹਿਬ ਨੂੰ ਬਹੁਤ ਸਲਾਹ ਕਰਦਾ। ਮਿੱਤਰਾਂ ਵਾਲਾ ਭਾਈ ਬਣਾਇਆ ਸੀ ਨਾ, ਤੇ ਭਾਈ ਤੇ ਮਿੱਤਰ ਇੱਕੋ ਹੀ ਬਰਾਬਰ ਹੁੰਦੇ ਆ। ਇੱਥੋਂ ਤੱਕ ਤਾਂ ਪਾਤਸ਼ਾਹ ਨੇ ਕਿ ਸਭ ਮਿੱਤਰਾਂ ਨਾਲੋਂ ਮਿੱਤਰ ਵੱਡਾ ਪਿਤਾ, ਪਿਤਾ ਨਾਲੋਂ ਵੱਡਾ ਕੋਈ ਮਿੱਤਰ ਨਹੀਂ। ਪਰ ਫਿਰ ਵੀ ਭਾਈ ਦਾ ਦਰਜਾ ਆਪਣੀ ਥਾਂ ਤੇ ਆ, ਮਿੱਤਰ ਦਾ ਦਰਜਾ ਆਪਣੇ ਥਾਂ ਤੇ ਆ। ਭਾਈਆਂ ਵਾਂਗੂ ਸੀ, ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲ ਕਰਦੇ ਸੀਗੇ। ਧੰਨ ਗੁਰੂ ਨਾਨਕ ਨੇ ਪੁੱਛਿਆ, ਕਹਿੰਦੇ, ਮਰਦਾਨੇ ਆ ਹੁਣ ਦੱਸ ਕਿੱਥੇ ਚੱਲੀਏ? ਕਹਿੰਦਾ ਜੀ ਤੁਹਾਡੀ ਖੁਸ਼ੀ। ਮਰਦਾਨਾ ਆਪਣੇ ਆਪ ਨੂੰ ਛੋਟਾ ਹੀ ਸਮਝਦਾ ਸੀ ਨਾ, ਉਹ ਇਹ ਦੱਸ ਨਹੀਂ ਸਕਦਾ ਵੀ ਆਪਾਂ ਕਿੱਥੇ ਜਾਣਾ ਹੈ। ਇਹ ਕਹਿਣਾ ਜਿੱਥੇ ਤੁਹਾਡੀ ਰਜ਼ਾ ਜੀ, ਜਿੱਧਰ ਤੁਹਾਡੀ ਖੁਸ਼ੀ ਹੈ ਉੱਧਰ ਚੱਲੋ, ਸਾਨੂੰ ਇਹ ਕੋਈ ਪਤਾ ਨਹੀਂ ਕਿੱਧਰ ਜਾਣਾ, ਤੁਹਾਡਾ ਕਿੱਧਰ ਦਾ ਮੂਡ ਹੈ, ਜਿੱਧਰ ਮੂਡ ਉਹ ਚੱਲ ਪਓ। ਚੱਲ ਫਿਰ ਮਰਦਾਨਾ ਨਹੀਂ ਦੱਸਦਾ ਨਾ, ਤੇ ਆਪਾਂ ਸੁਮੇਰ ਪਰ ਸਿੱਧਾਂ ਨੂੰ ਮਿਲ ਕੇ ਆਈਏ, ਸਿੱਧ ਪੁਰਸ਼ਾਂ ਨੂੰ, ਸਿੱਧ ਪੁਰਸ਼ਾਂ ਨੂੰ ਮਿਲ ਕੇ ਆਈਏ। ਸਿੱਧ ਪੁਰਸ਼ ਕੀ ਹੁੰਦੇ ਆ? ਕਿਉਂ ਆਪਾਂ ਪਹਿਲਾਂ ਤੋਂ ਵਿਚਾਰਦੇ ਕਿ ਨਿੱਕੀ ਨਿੱਕੀਆਂ ਗੱਲਾਂ ਨੂੰ ਖੋਲ੍ਹਣਾ ਚਾਹੀਦਾ ਹੈ। ਸਿੱਧ ਪੁਰਖ ਕੀ ਹੁੰਦੇ ਆ? ਇੱਕ ਹੁੰਦੇ ਪਿਆਰੋ, ਤਿੰਨ ਸ਼ਬਦ ਇੱਕੋ ਜਿਹੇ ਆ ਤਕਰੀਬਨ ਤਕਰੀਬਨ, ਨਾਥ, ਜੋਗੀ ਤੇ ਸਿੱਧ। ਨਾਥ ਹੁੰਦਾ ਹੈ ਜਿਹੜਾ ਉਹ ਘਟ ਘਟ ਦੇ ਮਾਲਕ ਦੇ ਨਾਲ ਮਿਲਦਾ ਹੈ।
ਨਾਥ ਨਾਲ ਇੱਕ ਮਿੱਕ ਹੋ ਜਾਂਦਾ। ਉਹ ਤੋਂ ਥੋੜ੍ਹਾ ਜਿਹਾ ਦਰਜਾ ਹੁੰਦਾ ਜੋਗੀ ਦਾ, ਜਿਹੜਾ ਬਿਲਕੁਲ ਉਹ ਜੁੜ ਗਿਆ। ਮਿਲਣ ਵਿੱਚ ਤੇ ਜੁੜਨ ਵਿੱਚ ਬੜਾ ਫਰਕ ਆ। ਮਿਲਣ ਵਿੱਚ ਤੇ ਜੁੜਨ ਵਿੱਚ ਬਹੁਤ ਫਰਕ ਆ। ਮਿਲਣਾ ਤਾਂ 10 ਫੁੱਟ ਤੋਂ ਦੂਰੋਂ ਵੀ ਮਿਲ ਜਾਂਦਾ ਬੰਦਾ। ਜੁੜਨਾ ਹੁੰਦਾ ਬਿਲਕੁਲ ਗਲਵੱਕੜੀ ਪਾ ਕੇ ਮਿਲਣਾ। ਹੁਣ ਤੀਜਾ ਦਰਜਾ ਹੁੰਦਾ ਹੈ ਸਿੱਧ ਦਾ। ਉਹ ਮਿਲਿਆ ਵੀ ਆ, ਜੁੜਿਆ ਹੋਇਆ ਆ ਮਾਲਕ ਦੇ ਨਾਲ, ਤੇ ਇਹੋ ਜਿਹੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ ਵੀ ਪਤਾ ਨਹੀਂ ਕਿੰਨਾ ਕੁ ਲੰਬੀ ਉਡਾਰੀ ਮਾਰ ਕੇ ਉੱਡ ਜਾਵੇ। ਅੱਖਾਂ ਮੀਟੀਆਂ ਤੇ ਕਿਤੇ ਦਾ ਕਿਤੇ, ਅੱਖਾਂ ਮੀਟੀਆਂ ਤੇ ਕਿਤੇ ਦੇ ਕਿਤੇ। ਉਹਨਾਂ ਸਿੱਧਾਂ ਪੁਰਸ਼ਾਂ ਨੂੰ ਮਿਲਣ ਵਾਸਤੇ ਸੁਮੇਰ ਪਰਬਤ ਤੇ ਧੰਨ ਗੁਰੂ ਨਾਨਕ ਸਾਹਿਬ ਨੇ ਤਿਆਰੀ ਕੀਤੀ। ਮਰਦਾਨਿਆ, ਆ ਤੈਨੂੰ ਸਿੱਧਾਂ ਦੇ ਨਾਲ ਮਿਲਾ ਕੇ ਲਿਆਈਏ, ਸਿੱਧ ਪੁਰਸ਼ਾਂ ਦੇ ਨਾਲ ਮਿਲਾ ਕੇ ਲਿਆਈਏ। ਅੱਖਾਂ ਬੰਦ ਕੀਤੀਆਂ, ਉਸ ਧਰਤੀ ਤੇ ਪਹੁੰਚ ਗਏ ਪਾਤਸ਼ਾਹ ਸੁਮੇਰ ਪਰਬਤ ਦੇ, ਜਿੱਥੇ ਦੇਖਣ ਨੂੰ ਸਾਰਾ ਹੀ ਸੋਨਾ ਹੀ ਸੋਨਾ, ਪਹਾੜ ਸੋਨੇ ਦੇ, ਧਰਤੀ ਸੋਨੇ ਦੀ, ਸਭ ਕੁਝ ਸੋਨੇ ਦਾ ਦਿਸੇ ਉੱਥੇ। ਕਿਤੇ ਸੁਣ ਕੇ ਸਾਡੇ ਵਰਗਾ ਕੋਈ ਉਸ ਸੁਮੇਰ ਪਰਬਤ ਨੂੰ ਤੁਰ ਜੇ ਵੀ ਆਪਾਂ ਸੋਨਾ ਉੱਥੋਂ ਲੈ ਆਈਏ, ਸੋਨਾ ਮਹਿੰਗਾ ਬਹੁਤ ਹੈ। ਉਹਦਾ ਰੰਗ ਸੋਨੇ ਵਰਗਾ ਸੀ ਪਿਆਰਿਓ, ਸੋਨੇ ਦਾ ਨਹੀਂ ਸੀ, ਸੋਨੇ ਵਰਗਾ ਰੰਗ ਸੀ। ਪਾਤਸ਼ਾਹ, ਕਿੱਥੇ ਆ ਗਏ ਆਪਾਂ? ਇਹ ਤਾਂ ਧਰਤੀ ਹੋਰ ਤਰੀਕੇ ਦੀ ਆ, ਸੋਨਾ ਹੀ ਸੋਨਾ ਦਿਸ ਰਿਹਾ ਹੈ। ਪੈਰਾਂ ਥੱਲੇ ਵੀ ਸੋਨਾ, ਪਹਾੜ ਵੀ ਸੋਨੇ ਦੇ, ਤੇ ਬੰਦਾ ਇੱਥੇ ਕੋਈ ਦਿਸ ਨਹੀਂ ਰਿਹਾ। ਆਹ ਫਲ ਕਿਆ ਸੋਹਣੇ ਲੱਗੇ ਆ, ਬਹੁਤ ਸੋਹਣੇ ਪੱਕੇ ਫਲ ਆ, ਇਹਨਾਂ ਚੋਂ ਰਸ ਆਪਣੇ ਆਪ ਚੋ ਰਿਹਾ ਹੈ। ਪਾਤਸ਼ਾਹ ਕਹਿਣ ਲੱਗੇ, ਇਹ ਅੰਮ੍ਰਿਤ ਫਲ ਹੈ, ਅੰਮ੍ਰਿਤ ਫਲ। ਇੱਕ ਫਿਰ ਨਾਲ ਹੀ ਮਿੱਤਰ ਸੀ ਨਾ ਮਰਦਾਨਾ, ਤੇ ਨਾਲ ਹੀ ਇਹ ਪੁੱਛ ਲਿਆ, ਪਾਤਸ਼ਾਹ, ਇੱਥੇ ਬੰਦਾ ਤਾਂ ਕੋਈ ਹੈ ਨਹੀਂ, ਬੰਦਾ ਇੱਥੇ ਕੋਈ ਦਿਸਦਾ ਨਹੀਂ, ਤੇ ਕੁਦਰਤ ਨੇ ਕੀ ਕੀਤਾ? ਕੁਦਰਤ ਤੇ ਵੀ ਸ਼ੰਕਾ ਕਰਦੀ ਵੀ ਕੁਦਰਤ ਨੇ ਕੀ ਕੀਤਾ, ਬੰਦਾ ਕੋਈ ਹੈ ਨਹੀਂ ਤੇ ਫਲ ਇੰਨਾ ਸੋਹਣੇ ਪੱਕੇ ਆ, ਇਹਨਾਂ ਵਿੱਚੋਂ ਅੰਮ੍ਰਿਤ ਚੋ ਰਿਹਾ ਏ ਤੇ ਖਾਣ ਵਾਲਾ ਕੋਈ ਹੈ ਹੀ ਨਹੀਂ।
ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਖਾਣ ਵੇਲੇ ਹੈ ਆ ਮਰਦਾਨਿਆ, ਕੁਦਰਤ ਨੇ ਕੋਈ ਚੀਜ਼ ਮਾੜੀ ਨਹੀਂ ਬਣਾਈ, ਜੋ ਬਣਾਈ ਸਭ ਚੰਗੀ ਬਣਾਈ ਔਰ ਸੰਸਾਰ ਵਾਸਤੇ ਬਣਾਈ। ਇਹ ਸਿੱਧਾਂ ਪੁਰਸ਼ਾਂ ਦਾ ਖਾਣਾ ਹੈ। ਪਾਤਸ਼ਾਹ, ਦਿਸਦਾ ਤਾਂ ਕੋਈ ਹੈ ਨਹੀਂ। ਪਾਤਸ਼ਾਹ ਕਹਿੰਦੇ, ਦਿਸਣੇ ਅਜੇ ਨਹੀਂ ਤੈਨੂੰ ਦਿਸਣਾ, ਦਿਸਣਗੇ ਤੈਨੂੰ, ਆਪਾਂ ਨੂੰ ਸਿੱਧਾਂ ਨੂੰ ਤੂੰ ਮਿਲਣ ਵਾਸਤੇ ਆਏ ਆਂ। ਦਿਸੂ ਤੈਨੂੰ ਸਭ ਕੁਝ। ਇਹ ਫਲ ਐਵੇਂ ਨਹੀਂ ਲਾਇਆ ਕੁਦਰਤ ਨੇ। ਉਹਨਾਂ ਸਿੱਧਾਂ ਪੁਰਸ਼ਾਂ ਰੱਬ ਨੇ, ਰੱਬ ਦੇ ਪਿਆਰਿਆਂ ਵਾਸਤੇ ਵੱਖਰਾ, ਆਪਣੇ ਪਿਆਰਿਆਂ ਵਾਸਤੇ ਉਹਨੇ ਵੱਖਰਾ ਖਾਣਾ ਬਣਾਇਆ। ਇੱਥੇ ਰੋਟੀ ਤੇ ਪੱਕਣੀ ਨਹੀਂ, ਇੱਥੇ ਕਿਹੜੇ ਪਰੌਂਠੇ ਪੱਕਣੇ ਆ? ਇੱਥੇ ਤਾਂ ਇਹ ਕੰਦ ਮੂਲ ਆ ਜਿਹਨੂੰ ਖਾ ਕੇ ਸਿੱਧਾਂ ਨੇ ਗੁਜ਼ਾਰਾ ਕਰਨਾ ਹੁੰਦਾ। ਤੇ ਆਮ ਇੱਕ ਧਰਤੀ ਦਾ ਕੰਦ ਮੂਲ ਕੁਝ ਹੋਰ ਹਿਸਾਬ ਦਾ ਹੈ। ਇਹ ਕੰਦ ਮੂਲ ਜਿਹੜਾ ਹੈ, ਇਹ ਅੰਮ੍ਰਿਤ ਫਲ ਆ, ਇਹ ਮਿਲਦਾ ਹੀ ਉਹਨੂੰ ਆ ਜਿਹੜੇ ਰੱਬ ਦੇ ਪਿਆਰੇ ਹੁੰਦੇ ਉਹਨਾਂ ਨੂੰ। ਤੇ ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਜੀ, ਜੇ ਅੰਮ੍ਰਿਤ ਫਲ ਆ, ਪੱਕਾ ਹੋਇਆ, ਰਸਿਆ ਰਸਿਆ, ਚੋ ਰਿਹਾ ਰਸ, ਅੰਮ੍ਰਿਤ ਰਸ ਚੋ ਰਿਹਾ ਹੈ, ਤੇ ਹੁਕਮ ਕਰੋ, ਮੈਂ ਥੋੜ੍ਹਾ ਖਾ ਲਵਾਂ। ਪਾਤਸ਼ਾਹ ਕਹਿੰਦੇ, ਆਪਾਂ ਆਏ ਕਿਸ ਵਾਸਤੇ? ਆਪਾਂ ਆਏ ਕਾਹਦੇ ਵਾਸਤੇ ਆਪਾਂ? ਮਰਦਾਨਿਆ, ਇਹ ਫਲ ਖਾਣ ਵਾਸਤੇ ਤੈਨੂੰ ਲਿਆਂਦਾ ਇੱਥੇ, ਖਾ ਲਾ। ਮਰਦਾਨਾ ਹੁਕਮ ਮੰਨ ਕੇ ਪਾਤਸ਼ਾਹ ਦਾ ਤੇ ਫਲਾਂ ਨੂੰ ਖਾਣ ਲੱਗ ਗਿਆ। ਰਸ ਚੋਂਦਾ ਸੀਗਾ, ਬਹੁਤ ਸਵਾਦੀ ਸੀ ਅੰਮ੍ਰਿਤ ਫਲ। ਰੱਜ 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 ਖਾਈ ਗਿਆ। ਜਦੋਂ ਪੂਰਾ ਰੱਜ ਗਿਆ ਨਾ, ਤੇ ਬੇਹੋਸ਼ ਹੋ ਗਿਆ, ਬੇਹੋਸ਼ ਹੋ ਗਿਆ, ਕਿਉਂਕਿ ਉਹ ਉਸ ਅੰਮ੍ਰਿਤ ਦੀ ਤਾਕਤ ਨੂੰ ਜਾਣਦਾ ਨਹੀਂ ਸੀ, ਜ਼ਿਆਦਾ ਖਾ ਲਿਆ, ਬੇਹੋਸ਼ ਹੋ ਗਿਆ। ਪਾਤਸ਼ਾਹ ਨੇ ਹੋਸ਼ ਵਿੱਚ ਲਿਆਂਦਾ ਉਹਨੂੰ। ਤੇ ਜਦੋਂ ਹੋਸ਼ ਵਿੱਚ ਆਇਆ ਤਾਂ ਕਹਿਣ ਲੱਗਾ, ਪਾਤਸ਼ਾਹ ਜੀ, ਇਹ ਕੀ ਹੋਇਆ? ਇਹ ਕੀ ਹੋਇਆ? ਪਾਤਸ਼ਾਹ ਕਹਿੰਦੇ, ਖਾਂਦਿਆਂ ਮੁਕਤ ਜਾਂਦਾ ਜਿਹੜਾ ਬੰਦਾ ਏ, ਜੀਵ ਖਾਂਦਾ ਏ ਨਾ, ਉਹ ਮੁਕਤ ਹੋ ਜਾਂਦਾ ਏ। ਤੇ ਤੇਰੀ ਅਜੇ ਲੋੜ ਸੀ ਮੈਨੂੰ, ਤੇਰੀ ਅਜੇ ਮੈਨੂੰ ਲੋੜ ਆ, ਇਸ ਕਰਕੇ ਤੈਨੂੰ ਮੈਂ ਥੋੜ੍ਹਾ ਬਚਾ ਲਿਆ ਵੀ ਅਜੇ ਅਸੀਂ ਵਿਚਰਨਾ ਬਹੁਤ ਚਿਰ ਆ, ਤੇ ਜੇ ਹੁਣ ਹੀ ਮੁਕਤ ਹੋ ਗਿਆ ਤੇ ਫਿਰ ਸਾਡਾ ਸਾਥ ਕਿਵੇਂ ਨਿਭੂਗਾ? ਹੱਸ ਕੇ ਮਰਦਾਨਾ ਕਹਿਣ ਲੱਗਾ, ਪਾਤਸ਼ਾਹ, ਤੁਹਾਡੀ ਖੁਸ਼ੀ, ਤੁਸੀਂ ਜੋ ਕੁਛ ਕਰਦੇ ਜੀ ਚੰਗਾ ਕਰਦੇ ਜੀ।
ਕੁਝ ਸਮਾਂ ਟਿਕੇ ਪਾਤਸ਼ਾਹ ਉੱਥੇ। ਹੁਣ ਪਾਤਸ਼ਾਹ ਕਹਿੰਦੇ, ਆਓ ਆਪਾਂ ਹੁਣ ਸਿੱਧਾਂ ਨੂੰ ਮਿਲੀਏ। ਇਹ ਗੋਰਖਨਾਥ ਵਰਗੇ ਸਿੱਧ ਸੀ ਸਾਰੇ। ਨਾਮ ਗੋਰਖਨਾਥ ਸੀਗਾ, ਯਾਦ ਰੱਖਣ ਵਾਲੀ ਗੱਲ, ਨਾਮ ਗੋਰਖਨਾਥ ਸੀਗਾ, ਪਰ ਸਿੱਧੀਆਂ ਪ੍ਰਾਪਤ ਕਰਦੀਆਂ ਸੀਗੀਆਂ। ਪਾਤਸ਼ਾਹ ਕਹਿੰਦੇ, ਆਓ ਹੁਣ ਆਪਾਂ ਉਹਨਾਂ ਨੂੰ ਮਿਲੀਏ। ਤੂੰ ਕਹਿੰਦਾ ਵੀ ਇੱਥੇ ਬੰਦੇ ਕੋਈ ਨਹੀਂ। ਹੁਣ ਤੇ ਮਨੁੱਖ ਆਦਮੀ ਜਿਹੜਾ ਆਮ ਮਨੁੱਖ ਆ, ਉਹਦੀ ਪਹੁੰਚ ਨਹੀਂ ਇੱਥੇ। ਇਹ ਜਿਹੜੇ ਸਿੱਧਾਂ ਨੂੰ ਆਪਾਂ ਮਿਲਾਂਗੇ ਨਾ, ਇਹ ਸਾਡੀ ਥੱਲੇ ਵਾਲੀ ਧਰਤੀ ਜਿੱਥੋਂ ਆਪਾਂ ਆਏ ਹਾਂ, ਉਸ ਧਰਤੀ ਤੋਂ ਉਡਾਰੀ ਮਾਰਦੇ ਆ, ਅੱਖਾਂ ਬੰਦ ਕਰਦੇ ਤਾਂ ਇਸ ਪਰਬ ਤੇ ਆ ਜਾਂਦੇ ਆ। ਬੰਦਾ ਨਹੀਂ ਇੱਥੋਂ ਤੱਕ ਪਹੁੰਚ ਸਕਦਾ ਕੋਈ ਵੀ। ਹੈ ਤਾਂ ਵੀ ਬੰਦੇ, ਪਰ ਇਹਨਾਂ ਸਿੱਧੀਆਂ ਪ੍ਰਾਪਤ ਕਰ ਲਈਆਂ। ਹੁਣ ਬੰਦੇ ਬੰਦੇ ਨਹੀਂ ਰਹਿ ਗਏ, ਹੁਣ ਇਹ ਸਿੱਧ ਹੋ ਗਏ ਆ, ਰੱਬ ਨਾਲ ਮਿਲ ਗਏ ਆ, ਜਿੱਧਰ ਨੂੰ ਮਰਜ਼ੀ ਜਾਣ, ਜਿੱਧਰ ਮਰਜ਼ੀ ਘੁੰਮਣ। ਇਹ ਵਿਚਾਰਾਂ ਕਰ ਰਹੇ ਤੇ ਪਾਤਸ਼ਾਹ ਦੀ ਅੱਖ, ਆਪਾਂ ਕੱਲ੍ਹ ਵਿਚਾਰ ਕਰਦੇ ਸੀ ਪਿਆਰਿਓ, ਜਿੰਨਾ ਪੈਂਡਾ ਧੰਨ ਗੁਰੂ ਨਾਨਕ ਸਾਹਿਬ ਨੇ ਕੀਤਾ, ਅੱਜ ਉਹ ਗੱਡੀ ਤੇ ਵੀ ਓਨਾ ਪੈਂਡਾ ਨਹੀਂ ਕੋਈ ਕਰ ਸਕਦਾ। ਕਿੰਨੀਆਂ ਗੱਡੀ ਦੀ ਸਪੀਡਾਂ ਨੇ, ਅੱਜ ਓਨਾ ਪੈਂਡਾ ਗੱਡੀ ਤੇ ਨਹੀਂ ਕਰ ਸਕਦਾ ਕੋਈ, ਜਿੰਨਾ ਉਹਨਾਂ ਨੇ ਕੀਤਾ। ਤੇ ਉਹਦਾ ਭਾਵ ਇਹ ਹੋਈ ਸੀ ਕਿ ਉਹ ਪਾਤਸ਼ਾਹ ਜੀ ਸਿੱਧਾਂ ਦੇ ਸਿੱਧ ਸੀ, ਸਿੱਧਾਂ ਦੇ ਸਿੱਧ ਸੀ। ਜਿੱਥੋਂ ਤੱਕ ਸਿੱਧ ਵੀ ਨਹੀਂ ਸੀ ਪਹੁੰਚ ਸਕਦੇ, ਪਾਤਸ਼ਾਹ ਉੱਥੋਂ ਤੱਕ ਪਹੁੰਚੇ, ਕਿਉਂਕਿ ਖੁਦ ਖੁਦਾ ਸੀ ਨਾ, ਤੇ ਖੁਦ ਖੁਦਾ ਤੇ ਹਰ ਥਾਂ ਹੁੰਦਾ ਹੈ, ਖੁਦ ਖੁਦਾ ਤੇ ਹਰ ਥਾਂ ਹੁੰਦਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਹਰ ਥਾਂ ਪਹੁੰਚੇ, ਜਿੱਥੇ ਸਿੱਧ ਵੀ ਨਹੀਂ ਪਹੁੰਚ ਸਕਦੇ। ਆਮ ਮਨੁੱਖ ਦੀ ਤੇ ਗੱਲ ਕੀ। ਉਹਨਾਂ ਸਿੱਧਾਂ ਦੇ ਕੋਲ ਪਾਤਸ਼ਾਹ ਜੀ ਤਿਆਰੀ ਕਰ ਲਈ, ਸਿੱਧਾਂ ਨੂੰ ਮਿਲੇ। ਜਦੋਂ ਗੋਰਖਨਾਥ ਨੇ ਦਰਸ਼ਨ ਕੀਤੇ ਸਤਿਗੁਰਾਂ ਦੇ, ਤੇ ਗੋਰਖਨਾਥ ਨੇ ਵੀ ਇੱਕ ਸਵਾਲ ਕੀਤਾ।
ਕਹਿੰਦਾ ਵੀ ਤੂੰ ਕੌਣ, ਕਿੱਥੋਂ ਆਇਆ, ਕਿਸ ਤਰ੍ਹਾਂ ਆਇਆ, ਕੀ ਜਾਤ ਤੇਰੀ? ਇਹੋ ਜਿਹੇ ਸਵਾਲ ਕੀਤੇ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸਿੱਧਾ ਗੋਰਖਨਾਥ। ਜਦੋਂ ਪਾਤਸ਼ਾਹ ਨੇ ਗੋਰਖਨਾਥ ਕਿਹਾ ਨਾ, ਥੋੜ੍ਹਾ ਹੈਰਾਨ ਹੋਇਆ ਵੀ ਇਹ ਮੈਨੂੰ ਜਾਣਦਾ ਨਹੀਂ, ਮੈਂ ਇਹਨੂੰ ਨਹੀਂ ਜਾਣਦਾ, ਤੇ ਮੇਰਾ ਨਾਂ ਗੋਰਖ, ਇਹਨੂੰ ਕਿਵੇਂ ਪਤਾ ਵੀ ਗੋਰਖਨਾਥ ਹੈ? ਫਿਰ ਅੱਗੇ ਸਵਾਲਾਂ ਦੀ ਆਰੰਭਤਾ ਹੋ ਗਈ, ਸਵਾਲ ਪੁੱਛਣ ਦੱਸਣ ਲੱਗ ਪਏ। ਕਹਿਣ ਲੱਗੇ, ਨਾਮ ਮੇਰਾ ਨਾਨਕ ਨਿਰੰਕਾਰੀ। ਜਿਹੜੀ ਜਾਤ ਨਿਰੰਕਾਰ ਦੀ, ਉਹੀ ਜਾਤ ਮੇਰੀ। ਆਇਆ ਮੈਂ ਅਬਚਲ ਨਗਰ ਤੋਂ। ਬਸ ਇਹੋ ਜਿਹੇ ਜਵਾਬ ਦਿੱਤੇ ਤੇ ਹੈਰਾਨ ਹੋ ਗਿਆ ਗੋਰਖਨਾਥ। ਕਹਿੰਦਾ, ਆਇਆ ਕਿਸ ਤਰ੍ਹਾਂ ਹੈ ਤੇ ਕਿਵੇਂ ਆਇਆ ਹੈ? ਪਾਤਸ਼ਾਹ ਕਹਿੰਦੇ, ਮੈਂ ਆਇਆ ਤੇਰੇ ਵਰਗੇ ਸਿੱਧ ਪੁਰਸ਼ਾਂ ਨੂੰ ਮਿਲਣ ਵਾਸਤੇ। ਆਇਆ ਮੈਂ ਧਰਤੀ ਤੋਂ, ਆਇਆ ਮੈਂ ਧਰਤੀ ਤੋਂ ਚੱਲ ਕੇ ਸਿੱਧਾਂ ਪੁਰਸ਼ਾਂ ਨੂੰ ਮਿਲਣ ਵਾਸਤੇ। ਆਇਆ ਕਿੱਦਾਂ? ਕਹਿੰਦੇ, ਸਾਧ ਸੰਗ ਦੀ ਕਿਰਪਾ ਨਾਲ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ, ਨਾਮ ਦੀ ਕਿਰਪਾ ਨਾਲ ਆਇਆ। ਦੇਖਿਆ ਵੀ ਇਹ ਆਮ ਬੰਦਾ ਤਾਂ ਨਹੀਂ, ਆਮ ਬੰਦਾ ਨਹੀਂ। ਜਦੋਂ ਫਿਰ ਸਵਾਲ ਸੂਲ ਕੀਤੇ ਤੇ ਇੱਕ ਗੱਲ ਫਿਰ ਉੱਥੇ ਪਾਤਸ਼ਾਹ ਨੇ ਕਹੀ, ਕਹਿੰਦੇ, ਗੋਰਖਨਾਥ, ਜੇ ਤੇਰਾ ਗੁਰੂ ਕਿਤੇ ਭਲਾ ਹੁੰਦਾ, ਪੂਰਾ ਹੁੰਦਾ, ਤੈਨੂੰ ਆਹ ਸਵਾਲਾਂ ਦੀ ਲੋੜ ਨਹੀਂ ਸੀ ਪੈਣੀ, ਤੈਨੂੰ ਸਵਾਲਾਂ ਦੀ ਲੋੜ ਨਹੀਂ ਸੀ ਪੈਣੀ। ਉੱਥੇ ਇੱਕ ਗੱਲ ਹੋਰ ਵੀ ਪੁੱਛ ਲਈ ਵੀ ਤੇਰਾ ਗੁਰੂ ਕੌਣ ਹੈ? ਹੁਣ ਗੁਰੂ ਤਾਂ ਨਿਰੰਕਾਰ ਸੀ ਉਹਦਾ, ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਸੀਗਾ। ਹੁਣ ਇੱਕ ਬੜੀ ਨਜ਼ਾਰੇ ਦੀ ਗੱਲ ਹੈ ਪਿਆਰਿਓ, ਜਿਹੜੀ ਸਾਡੇ ਸੰਸਾਰ ਦੀ ਆਮ ਤੌਰ ਹੈ, ਗੁਰੂ ਚੇਲੇ ਵਾਲੀ ਪਰੰਪਰਾ। ਅਸੀਂ ਅੱਜ ਤੱਕ ਅੱਜ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਤੋਂ ਲੈ ਕੇ, ਸਤਯੁਗ ਤੋਂ ਲੈ ਲਈਏ ਅਸੀਂ, ਸਤਯੁਗ ਤੋਂ ਲੈ ਕੇ ਅੱਜ ਤੱਕ ਅਸੀਂ ਦੇਹ ਨੂੰ ਗੁਰੂ ਮੰਨਦੇ ਆ ਰਹੇ ਹਾਂ। ਅੱਜ ਤੱਕ ਦੇਹ ਨੂੰ ਗੁਰੂ ਮੰਨਿਆ ਸੀ, ਆਪਣੀ ਦੇਹ ਨੂੰ ਚੇਲਾ ਬਣਾਇਆ ਹੋਇਆ। ਅਸੀਂ ਚੇਲੇ ਬਣ ਗਏ, ਗੁਰੂ ਦੀ ਦੇਹ ਨੂੰ ਅਸੀਂ ਗੁਰੂ ਮੰਨ ਲਿਆ। ਤੇ ਪਾਤਸ਼ਾਹ ਦਾ ਵੱਖਰਾ ਸਿਧਾਂਤ ਸੀਗਾ, ਵੱਖਰੀ ਜੀਵਨ ਜਾਚ ਦੱਸਦੇ ਸੀ ਪਾਤਸ਼ਾਹ। ਉਹ ਕਹਿੰਦੇ ਨਹੀਂ, ਸ਼ਬਦ ਦੇਹ ਜਿਹੜੀ ਹੈ ਸਭ ਦੀ ਨਾਸ ਹੋਣ ਵਾਲੀ, ਤੇ ਸ਼ਬਦ ਨਾਸ ਹੁੰਦਾ ਹੀ ਨਹੀਂ। ਦੇਹ ਸਭ ਦੀ ਨਾਸ ਹੁੰਦੀ ਆ, ਚਾਹੇ ਗੁਰੂ ਆ ਚਾਹੇ ਪੀਰ ਆ, ਪੈਗੰਬਰ ਆ, ਅਵਤਾਰ ਆ, ਕੋਈ ਵੀ ਆ, ਅੱਜ ਤੱਕ ਹੋਈ ਦੇਹ ਸਭ ਦੀ ਨਾਸ ਹੋਈ, ਸ਼ਬਦ ਕਦੇ ਕਦੇ ਨਾਸ ਨਹੀਂ ਹੁੰਦਾ। ਮੇਰਾ ਗੁਰੂ ਆ ਸ਼ਬਦ, ਸ਼ਬਦ ਦੀ ਕਿਰਪਾ ਨਾਲ ਮੈਂ ਇੱਥੋਂ ਤੱਕ ਪਹੁੰਚਿਆ। ਤੇ ਆਹ ਜਿਹੜਾ ਮੇਰਾ ਤਨ ਹੈ ਨਾ, ਇਹ ਤਨ ਤੁਹਾਡੇ ਵਰਗਾ ਹੀ ਹੈ, ਇਹ ਵੀ ਨਾਸ ਹੋਣ ਵਾਲਾ। ਜਿਹੜੀ ਸੁਰਤੀ ਆ ਨਾ ਮੇਰੀ ਸੁਰਤੀ, ਉਹ ਚੇਲਾ ਹੈ। ਸਾਡਾ ਗੁਰੂ ਚੇਲੇ ਦਾ ਮਿਲਾਪ ਜਿਹੜਾ ਸੁਰਤੀ ਕਰਕੇ, ਸ਼ਬਦ ਸੁਰਤ ਕਰਕੇ ਆ। ਮੇਰੀ ਸੁਰਤੀ ਚੇਲੀ ਆ ਤੇ ਸ਼ਬਦ ਗੁਰੂ ਆ। ਇਹੋ ਜਿਹੀਆਂ ਵਿਚਾਰਾਂ ਵੀ ਆ। ਅੱਗੇ ਪਾਤਸ਼ਾਹ ਨੇ ਕੁਛ ਜੀਵਨ ਜਾਚ ਦੱਸ ਕੇ ਅੱਗੇ ਚੱਲਣਾ ਹੈ। ਹੁਣ ਕਿਵੇਂ ਜਾਂਦੇ ਨੇ, ਕਿੱਥੇ ਜਾਂਦੇ ਨੇ, ਕਿਉਂ ਜਾਂਦੇ ਨੇ, ਉਹ ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।